ਤਵੇ ਦੇ 6 ਵਜੇ ਹੋਣਿਆ ਮੈਂ ਇਸ ਵੇਲੇ ਸ਼ੰਭੂ ਬਾਰਡਰ ਤੇ ਖੜਾ ਹੈਗਾ ਔਰ ਲਗਭਗ 11 ਮਹੀਨੇ ਅੰਦੋਲਨ ਚ ਪੂਰੇ ਹੋਣ ਦੇ ਵਿੱਚ ਸਿਰਫ 10 ਦਿਨ ਬਾਕੀ ਹੈਗੇ ਆ ਔਰ ਇਹਦੇ ਨਾਲ ਦੀ ਨਾਲ ਜਿਹੜਾ ਕੱਲ ਮੋਦੀ ਸਰਕਾਰ ਦੇ ਦਾਅਵੇ ਸੀਗੇ ਪੂਰੇ ਨੈਸ਼ਨਲ ਚੈਨਲਾਂ ਤੇ ਅਸੀਂ ਜੀ ਤਿੰਨ ਵੱਡੇ ਫੈਸਲੇ ਕਰ ਲਏ ਕਿਹੜੇ ਬਈ ਇੱਕ ਕਹਿੰਦੇ ਆ ਪੀ ਹੁਣ 1350 ਨੂੰ ਡੀਪੀ ਮਿਲੂ ਸ਼ਿਵਰਾਜ ਚੋਹਾਨ ਜੀ ਪਹਿਲੋਂ 490 ਰੁਪਏ ਨੂੰ ਮਿਲਦੀ ਹੁੰਦੀ ਸੀ ਫਿਰ 1200 ਨੂੰ ਫਿਰ 1300 ਨੂੰ ਹੁਣ 1350 ਤੱਕ ਕੌਣ ਲੈ ਗਿਆ ਤੁਸੀਂ ਸਾਰੇ ਦਸਾਂ ਸਾਲਾਂ ਦੀ ਜਿਹੜੀ ਸਬਸਿਡੀ ਖਾਦਾਂ ਤੇ ਮਿਲਦੀ ਆ ਉਹਦਾ ਵੇਰਵਾ ਦੇ ਕੇ ਆਓ ਤੁਸੀਂ ਯੂਰੀਆ ਦੀ ਬੋਰੀ 45 ਕਿਲੋ ਦੀ ਕਰ ਦਿੱਤੀ ਰੇਟ ਉਹ ਨਾ ਰੱਖਿਆ ਸਬਸਿਡੀਆਂ ਟੋਡੀਆਂ ਸਰਕਾਰ ਨੇ ਘੱਟ ਕੀਤੀਆਂ ਨੇ ਵਧਾਈਆਂ ਨਹੀਂ ਹੈਗੀਆਂ ਦੇਸ਼ ਨੂੰ ਝੂਠ ਬੋਲ ਕੇ ਘਬਰਾ ਨਹੀਂ ਕਰਨਾ ਚਾਹੀਦਾ ਜਿਹੜੀ ਦੂਜੀ ਗੱਲ ਕਹੀ ਗਈ ਵੀ ਫਸਲੀ ਬੀਮਾ ਯੋਜਨਾ ਜੀ 26 ਤੱਕ ਜਾਰੀ ਨੂੰ ਕਿਹੜੀ ਫਸਲੀ ਬੀਮਾ ਯੋਜਨਾ ਜਿਹੜੀ ਪ੍ਰਾਈਵੇਟ ਕਾਰਪੋਰੇਟ ਵੱਲੋਂ ਸ਼ੁਰੂ ਹੋਈ ਆ ਜਿਨੇ ਮਹਾਰਾਸ਼ਟਰ ਹਰਿਆਣਾ ਹੋਰ ਸੂਬੇ ਲੁੱਟ ਕੇ ਖਾਲੇ ਤੁਸੀਂ ਦੱਸੋ ਸ਼ਿਵਰਾਜ ਚੋਹਾਨ ਜੀ ਤੁਹਾਡੇ ਗੁਜਰਾਤ ਦੇ ਸੂਬੇ ਨੇ ਫਸਲੀ ਬੀਮਾ ਯੋਜਨਾ ਕਿਉਂ ਬੰਦ ਕਰ ਦਿੱਤੀ ਆ ਇਹਦਾ ਜਵਾਬ ਮੰਗਦਾ ਦੇਸ਼ ਕੋਈ ਇਹ ਤੁਹਾਡਾ ਚੰਗਾ ਫੈਸਲਾ ਨਹੀਂ ਹੈ ਪ੍ਰਾਈਵੇਟ ਕਾਰ ਪੁੱਟ ਨੂੰ ਲਟਾਉਣ ਦਾ ਫੈਸਲਾ ਹੈ ਤੀਸਰਾ ਵੈਸ਼ਨੋ ਜਿਹੜੇ ਸਾਡੇ ਕੇਂਦਰੀ ਮੰਤਰੀ ਨੂੰ ਕਹਿੰਦੇ ਆ ਕਿ ਅਸੀਂ ਤਾਂ ਲਕਸ਼ਣਾ ਜਿੱਤਣ ਡਾਂ ਆ ਭਾਈ ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਕਿਉਂ ਗੱਲ ਕਰੀਏ ਹਾਂ ਹੰਕਾਰ ਬੋਲਦਾ ਹੁੰਦਾ ਹੈ ਵੈਸ਼ਨੋ ਜੀ ਲਕਸ਼ਣਾ ਜਿੱਤਣਾ ਇਹ ਕਿੱਧਰ ਦਾ ਮਾਪਦੰਡ ਆ ਤੁਸੀਂ ਨੈਸ਼ਨਲ ਇਲੈਕਸ਼ਨਾਂ ਦੇ ਵਿੱਚ ਹਾਰੇ ਜੇ ਤੁਸੀਂ 239 ਤੇ ਖਲੋਗੇ ਉਹ ਨਹੀਂ ਚਿੱਤਾ ਹੈਗਾ ਲਕਸ਼ਣ ਜਿੱਤਣਾ ਹਾਰਨਾ ਆਪਣੀ ਗੱਲ ਨੂੰ ਸਹੀ ਦਰਸਾਉਣ ਲਈ ਠੀਕ ਨਹੀਂ ਹੁੰਦਾ ਕੋਈ ਰੌਲਾ ਨਹੀਂ ਵੀ ਤੁਹਾਡੇ ਨਾਲ ਦੇਸ਼ ਦਾ ਕਿਸਾਨ ਮਜ਼ਦੂਰ ਖੁਸ਼ ਹੋਊਗਾ ਤੁਹਾਡੀਆਂ ਪਾਲਿਸੀਆਂ ਨਾਲ ਹਾਂ ਤੁਸੀਂ ਇਹ ਵੀ ਦੱਸੋ ਨਾ ਕਿ ਤੁਸੀਂ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭ ਦੇਦੇ ਤੁਸੀਂ ਮੰਦਰ ਮਸਜਿਦ ਦੀ ਰਾਜਨੀਤੀ ਕਰਦੇ ਜੇ ਲਕਸ਼ਣਾ ਜਿੱਤਣ ਦੇ ਤਾਂ ਹੋਰ ਵੀ ਰਿਜਨ ਹੋ ਸਕਦੇ ਆ ਧੰਨਬਾਲ ਹੋ ਸਕਦਾ ਤੁਹਾਡੇ ਮਗਰ ਸਾਰਾ ਕਾਰਪੋਰੇਟ ਖਰਾ ਜਿਹੜੇ ਪ੍ਰਚਾਰ ਮੱਧਮੇ ਉਹਨਾਂ ਦਾ ਦੁਸ਼ਪ੍ਰਚਾਰ ਕਰਨਾ ਬਾਹੂਬਲ ਤੁਹਾਡੇ ਨਾਲ ਹੈਗਾ ਔਰ ਜਾਤ ਦੇ ਨਾਂ ਤੇ ਵੰਡੀਆਂ પાਕੇ ਵੋਟਾਂ ਲੈਣੀਆਂ ਇਹ ਕਿੱਧਰ ਦੀ ਗੱਲ ਹੈਗੀ ਆ ਇਹਦੇ ਨਾਲ ਦੀ ਨਾਲ ਠੀਕ ਹੈ ਦੇਸ਼ ਦਾ ਕਿਸਾਨ ਮਜ਼ਦੂਰ ਉੱਠੂਗਾ ਤੁਹਾਡੇ ਕੋ ਆਪੇ ਗੱਲ ਕਰਾ ਲੂਗਾ 3 ਕਰੋੜ ਪੰਜਾਬੀਆਂ ਦੀ ਆਵਾਜ਼ ਦਾ ਸਨਮਾਨ ਕਰੋ ਨਹੀਂ ਤਾਂ ਤੁਹਾਨੂੰ ਜਵਾਬ ਦੇਣਗੇ ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨਮਰਤ 38ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਔਰ ਦੋਵਾਂ ਫੋਰਮਾਂ ਨੇ ਸਪਸ਼ਟ ਕਰ ਦਿੱਤਾ ਕਿ ਜਿਹੜਾ ਪੈਦਲ ਮਾਰਚ ਦਿੱਲੀ ਅੰਦੋਲਨ 2 ਦੇ ਵਿੱਚ ਸ਼ੁਰੂ ਹੋਇਆ ਦਾ ਮਰਨਮਰਤ ਸ਼ੁਰੂ ਹੋਇਆ ਉਹੋ ਮੀਟਿੰਗ ਲੈਣੀ ਮੰਗਾ ਮਨਾਉਣ ਵਾਸਤੇ ਹੈਗਾ ਵਾ ਇਸ ਲਈ ਇਹ ਮੋਰਚਾ ਕੰਟੀਨਿਊਟੀ ਜਾਰੀ ਰਹੂਗਾ ਖਨੌਰੀ ਤੇ ਚਾਰ ਦਾ ਵੱਡਾ ਇਕੱਠ ਆ ਸ਼ੰਭੂ ਬਾਡਰ ਤੇ ਗੁਰੂਬਨ ਗੁਰਗੋਬਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ ਛੇ ਨੂੰ ਮਨਾਉਣਾ ਸਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਅਪੀਲ ਹੈਗੀ ਆ ਸ਼ੰਭੂ ਬਾਡਰ ਤੇ ਫੈਸਲਾ ਕੀਤਾ ਵੱਧ ਤੋਂ ਵੱਧ ਟਰੈਕਟਰ ਟਾਲੀਆਂ ਲੈ ਕੇ ਇਹਦੀ ਤਾਕਤ ਨੂੰ ਹੋਰ ਮਜ਼ਬੂਤ ਕੀਤਾ ਜਾਵੇ